ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗਿਆਰਾਂ ਜੂਨ ਨੂੰ ਸਿੱਧੂ ਮੂਸੇਵਾਲੇ ਬਾਈ ਦੀ ਨਵੀਂ ਈਪੀ ਰਿਲੀਜ਼ ਹੋਈ ਹੈ, ਜਿਸ ਦਾ ਟਾਈਟਲ ਹੈ ਮੂਸ ਪ੍ਰਿੰਟ, ਅਤੇ ਸਿੱਧੂ ਮੂਸੇਵਾਲੇ ਬਾਈ ਦੇ ਫੈਨਸ ਇਸ ਈਪੀ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ। ਦੋਸਤੋ, ਅੱਜ ਤੋਂ ਥੋੜ੍ਹੇ ਸਮਾਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਸਿੱਧੂ ਮੂਸੇਵਾਲੇ ਦੀ ਇੱਕ ਈਪੀ ਰਿਲੀਜ਼ ਹੋਵੇਗੀ ਉਹਨਾਂ ਦੇ ਜਨਮ ਦਿਨ ਉੱਤੇ, ਤੇ ਜਿਸ ਵਿੱਚ ਤਿੰਨ ਤੋਂ ਚਾਰ ਟਰੈਕ ਰਿਲੀਜ਼ ਕੀਤੇ ਜਾਣਗੇ। ਇਸ ਤੋਂ ਬਾਅਦ ਪੰਜਾਬੀ ਸਿੰਗਰ ਗੈਰੀ ਸੰਧੂ ਦੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਦੇ ਉੱਤੇ, ਜਿਸ ਵਿੱਚ ਗੈਰੀ ਸੰਧੂ ਆਖ ਰਿਹਾ ਸੀ ਕਿ ਮੈਂ ਗਿਆਰਾਂ ਜੂਨ ਨੂੰ ਆਪਣੀ ਐਲਬਮ ਰਿਲੀਜ਼ ਕਰਨ ਜਾ ਰਿਹਾ ਹਾਂ, ਪਰ ਹੁਣ ਮੈਂ ਆਪਣੀ ਐਲਬਮ ਡਿਲੇ ਕਰ ਰਿਹਾ ਹਾਂ। ਯਾਨੀ ਕਿ ਉਸਨੇ ਕਿਹਾ ਕਿ ਆਪਣੀ ਐਲਬਮ ਹਲੇ ਮੈਂ ਰਿਲੀਜ਼ ਨਹੀਂ ਕਰਾਂਗਾ। ਤੇ ਦੋਸਤੋ, ਹੁਣ ਸਿੱਧੂ ਦੇ ਫੈਨਸ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਗੈਰੀ ਸੰਧੂ ਸਿੱਧੂ ਮੂਸੇਵਾਲੇ ਦੀ ਇਸ ਈਪੀ ਤੋਂ ਡਰ ਗਿਆ, ਇਸ ਕਰਕੇ ਗਿਆਰਾਂ ਜੂਨ ਨੂੰ ਆਪਣੀ ਈਪੀ ਰਿਲੀਜ਼ ਨਹੀਂ ਕਰ ਰਿਹਾ। ਅਤੇ ਗੈਰੀ ਸੰਧੂ ਦੀ ਉਸ ਲਾਈਵ ਵੀਡੀਓ ਤੋਂ ਬਾਅਦ ਜੈਸਮੀਨ ਸੈਂਡਲਸ, ਜੋ ਕਿ ਤੁਹਾਨੂੰ ਪਤਾ ਹੈ ਕਿ ਸਿੱਧੂ ਮੂਸੇਵਾਲੇ ਦੀ ਚੰਗੀ ਦੋਸਤ ਹੈ ਤੇ ਗੈਰੀ ਸੰਧੂ ਦੇ ਨਾਲ ਲੰਬਾ ਸਮਾਂ ਉਹ ਰਿਲੇਸ਼ਨਸ਼ਿਪ ਦੇ ਵਿੱਚ ਰਹੀ ਹੈ, ਹੁਣ ਜੈਸਮੀਨ ਸੈਂਡਲਸ ਦੇ ਵੱਲੋਂ ਸਿੱਧੂ ਮੂਸੇਵਾਲੇ ਦੀ ਸਪੋਰਟ ਕੀਤੀ ਗਈ ਹੈ। ਤਾਂ ਦੋਸਤੋ, ਜਦੋਂ ਜੈਸਮੀਨ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਲਾਈਵ ਹੋਈ ਤਾਂ ਇੱਕ ਫੈਨ ਦਾ ਰਿਪਲਾਈ ਆਇਆ ਕਿ ਗੈਰੀ ਸੰਧੂ ਨੇ ਸਿੱਧੂ ਮੂਸੇਵਾਲੇ ਦੀ ਈਪੀ ਦੇ ਕਰਕੇ ਆਪਣੀ ਐਲਬਮ ਡਿਲੇ ਕਰ ਦਿੱਤੀ। ਉਸ ਫੈਨ ਦਾ ਰਿਪਲਾਈ ਦਿੰਦਿਆਂ ਜੈਸਮੀਨ ਆਖਦੀ ਹੈ ਕਿ ਇਹ ਪੰਜਾਬੀ ਇੰਡਸਟਰੀ ਸਾਰੀ ਡਰਪੋਕਾਂ ਦੀ ਇੰਡਸਟਰੀ ਹੈ ਅਤੇ ਵੱਡੇ ਵੱਡੇ ਸਿੰਗਰਾਂ ਨੇ ਆਪਣੀਆਂ ਡੇਟਾਂ ਚੇਂਜ ਕਰ ਦਿੱਤੀਆਂ ਨੇ। ਤੇ ਅਸਿੱਧੇ ਤੌਰ ਤੇ ਜੈਸਮੀਨ ਸੈਂਡਲਸ ਨੇ ਇਹ ਗੱਲ ਗੈਰੀ ਸੰਧੂ ਨੂੰ ਕਹੀ ਹੈ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਹੈ ਜੈਸਮੀਨ ਸੈਂਡਲਸ ਦੀ ਇਸ ਵੀਡੀਓ ਉੱਤੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਧੰਨਵਾਦ।